ਵੈਸੇ ਵੀ ਹੈ ਕਿ ਦੁਸ਼ਮਣ ਦਾ ਦੁਸ਼ਮਣ ਮਿੱਤਰ। ਸਾਨੂੰ ਆਸ ਸੀ ਕਿ ਇਹ ਜ਼ੀਰੋ ਤੇ ਨੇ, ਇਹਨਾਂ ਦੇ ਵਿਰੁੱਧ ਨੇ, ਅਸੀਂ ਕੁਦਰਤੀ ਉਹਨਾਂ ਹੱਥ ਮਿਲਾਇਆ। ਲੇਕਿਨ ਮੋਦੀ ਸਾਹਿਬ ਵੇਲੇ ਆ ਕੇ ਗੱਲਾਂ ਦੀ ਸੁਣਵਾਈ ਗਈ ਹਟ, ਤਾਂ ਹੌਲੀ ਹੌਲੀ ਸਾਡੇ ਮਤਭੇਦ ਵੱਧ ਗਏ। ਮਤਭੇਦ ਵੱਧ ਗਏ ਤਾਂ ਅਸੀਂ ਅਲੱਗ ਹੋ ਗਏ। ਸਾਡਾ ਕਿਸੇ ਨਾਲ ਸਮਝੌਤਾ ਨਹੀਂ ਤੇ ਕਿਸੇ ਨਾਲ ਦੁਸ਼ਮਣੀ ਨਹੀਂ, ਲੇਕਿਨ ਸਾਡਾ ਮਿੱਤਰਤਾ ਉਹਦੇ ਨਾਲ ਜਿਹੜਾ ਸਾਡੇ ਮਸਲੇ ਹੱਲ ਕਰੂਗਾ। ਜੇ ਸਾਡੇ ਮਸਲੇ ਹੱਲ ਨਹੀਂ ਕਰਦੇ, ਅਸੀਂ ਉਹਦੇ ਨਾਲ ਦੋਸਤੀ ਪਾ ਲੈਂਦੇ ਹਾਂ। ਜਿਵੇਂ ਸਾਡੇ ਨਾਲ ਪਹਿਲਾਂ ਹੋਈ ਫੇਰ ਹੋ ਜੂ, ਅਸੀਂ ਲੋਕਾਂ 'ਚ ਕੀ ਮੂੰਹ ਲੈ ਕੇ ਜਾਵਾਂਗੇ? ਸਾਡੇ ਜੇ ਕਿਸਾਨ ਬੋਲਦੇ ਤਾਂ ਸਾਡੀ ਐਮਐਸਪੀ ਨਹੀਂ ਦਿੱਤੀ ਜਾ ਰਹੀ ਕਿਸੇ ਵੇਲੇ, ਤਾਂ ਬੱਲੇ ਬੱਲੇ ਪੰਜਾਬ ਬਾਸਕਟ ਆ ਇੰਡੀਆ ਦੀ। ਨਾ ਸਾਡਾ ਜਵਾਨ, ਨਾ ਸਾਡਾ ਕਿਸਾਨ ਤੇ ਨਾ ਸਾਡਾ ਪੰਜਾਬ, ਸਾਡਾ ਕੁਝ ਵੀ ਸੇਫ ਹੈ ਨਹੀਂ।
ਕਿਹਾ ਗਿਆ ਸੀ ਕਿ ਐਨਡੀਏ ਤੋਂ ਬਿਨਾਂ ਵੀ ਸਾਡੇ ਕੋਲੇ ਰਾਹ ਹੈਗੇ ਨੇ, ਤਾਂ ਜਿਹੜੇ ਉਦੋਂ ਦੁਸ਼ਮਣ ਸੀ ਉਹ ਵੀ ਕਿਤੇ ਨਾ ਕਿਤੇ ਦੋਸਤ ਬਣ ਸਕਦੇ ਨੇ। ਜੇਕਰ ਬੀਜੇਪੀ ਨਾਲ ਹੱਥ ਨਹੀਂ ਮਿਲਾਉਣਾ ਤਾਂ ਕੀ ਕਾਂਗਰਸ ਨਾਲ ਜਾਂ ਕਿਸੇ ਹੋਰ ਪਾਰਟੀ ਨਾਲ ਹੱਥ ਮਿਲਾਇਆ ਜਾਵੇ?
5-5 ਘੰਟੇ ਰਾਏ ਦੇ ਸਕਦੇ, ਪ੍ਰਧਾਨ ਸੁਣਦਾ ਹੈ, ਫਿਰ ਉਹਨੂੰ ਮਤਭੇਦ ਨਹੀਂ, ਫਿਰ ਉਹਨੂੰ ਕਿਹਾ ਜਾਂਦਾ ਕਿ ਪਾਰਟੀ ਵਾਸਤੇ ਉਸ ਅੱਛੇ ਸੁਝਾਅ ਦੇਣੇ ਜਿਹੜੇ ਪਾਰਟੀ ਨੂੰ ਤਕੜੇ ਕਰਦੇ। ਲੇਕਿਨ ਬਾਹਰ ਬਹਿ ਕੇ ਕੋਈ ਬੰਦਾ ਗੱਲ ਕਰਦਾ, ਉਹ ਉਸਦੇ ਮਨ ਦੀ ਕਮਜ਼ੋਰੀ ਹੈ। ਜੇ ਤਾਂ ਉਹਨੂੰ ਅੰਦਰ ਮੌਕਾ ਨਾ ਮਿਲੇ ਤਾਂ ਬਾਹਰ ਗੱਲ ਕਰੇ ਨਾ। ਮੈਂ ਉਸ ਨੂੰ ਸਮਝਦਾ ਕਿ ਉਹ ਸਹੀ, ਉਹ ਡੈਡੀਕੇਟਡ ਹੈ ਪਾਰਟੀ ਵਾਸਤੇ। ਜਦੋਂ ਅੰਦਰ ਬਹਿ ਕੇ ਉਹਨੂੰ ਇਜਾਜ਼ਤ ਹੈ ਤੇ ਬਾਹਰ ਬਹਿ ਕੇ ਗੱਲ ਕਰਦਾ, ਫਿਰ ਉਹ ਪਾਰਟੀ ਦਾ ਡੈਡੀਕੇਟਡ ਵਰਕਰ ਹੈ ਨਹੀਂ।
ਪੰਚ ਪ੍ਰਧਾਨ ਦੀ ਵੀ ਸਲਾਹ ਦਿੱਤੀ ਗਈ ਸੀ, ਉਸ ਦੇ ਵਿੱਚ ਤੁਹਾਡਾ ਵੀ ਨਾਮ ਲਿਖਿਆ ਗਿਆ ਸੀ, ਬੀਬੀ ਹਰਸਿਮਰਤ ਕੌਰ ਬਾਦਲ ਦਾ ਵੀ ਨਾਮ ਲਿਖਿਆ ਗਿਆ ਸੀ। ਉਹ ਸਲਾਹ ਨੂੰ ਕਿੰਨਾ ਕੁ ਸਹੀ ਮੰਨਦੇ ਹੋ?
ਪੰਜ ਪ੍ਰਧਾਨੀ ਨਾਲ ਕਦੇ ਨਾ ਘਰ ਚੱਲੇ, ਨਾ ਦੇਸ਼ ਚੱਲੇ, ਨਾ ਕੋਈ ਦਫ਼ਤਰ ਚੱਲੇ। ਹਰ ਜਗ੍ਹਾ ਇੱਕ ਬੰਦੇ ਨੂੰ ਹੈੱਡ ਕਰਨਾ ਹੀ ਪੈਂਦਾ ਹੈ। ਬੰਦੇ ਨੇ ਵਿਧਾਨ ਦੀ ਸਹੁੰ ਖਾ ਲਈ ਹੈ, ਲਿਖਤੀ ਸਹੁੰ ਖਾ ਲਈ ਹੈ, ਬੋਲ ਕੇ ਦਫ਼ਤਰ 'ਚ ਸਹੁੰ ਖਾ ਲਈ ਹੈ, ਫਿਰ ਲੋਕਾਂ ਨੇ ਵੋਟਾਂ ਪਾਤੀਆਂ ਤੇ ਫਿਰ ਉਸ ਬੰਦੇ ਦਾ ਕਿੱਥੇ ਰਹਿ ਗਿਆ? ਇਸ ਕਰਕੇ ਮੈਂ ਸਮਝਦਾ ਕਿ ਸਰਕਾਰ ਇਹ ਗੈਰ ਕਾਨੂੰਨੀ ਕਰ ਰਹੀ ਹੈ। ਐਨਐਸਏ ਵਾਰ-ਵਾਰ ਵਧਾਉਣਾ, ਐਨਐਸਏ ਤਾਂ ਉਸ ਤੇ ਹੁੰਦਾ ਕਿ ਦੇਸ਼ ਦੇ ਖਿਲਾਫ ਕੋਈ ਸਾਜ਼ਿਸ਼ ਕਰ ਰਿਹਾ।
ਕੁਝ ਦਿਨ ਪਹਿਲਾਂ ਹੀ ਜਿਸ ਤਰ੍ਹਾਂ ਚਰਨਜੀਤ ਬਰਾੜ ਦੇ ਵੱਲੋਂ ਇੱਕ ਖੁੱਲ੍ਹਾ ਪੱਤਰ ਲਿਖਿਆ ਗਿਆ ਸੀ, ਕਿ ਉਸ ਤੋਂ ਬਾਅਦ ਉਸ ਦੇ ਉੱਤੇ ਕੋਈ ਐਕਸ਼ਨ ਲਿਆ ਜਾਵੇਗਾ? ਇਸ ਤੋਂ ਪਹਿਲਾਂ ਜੇ ਹਾਲਾਤ ਦੇਖਿਆ ਜਾਵੇ ਤਾਂ 10 ਸੀਟਾਂ ਤੇ ਜ਼ਮਾਨਤ ਜ਼ਬਤ ਹੋ ਗਈ ਹੈ।
ਲੋਕਾਂ ਨੂੰ ਇੱਕ ਭੁਲੇਖਾ ਪੈ ਗਿਆ ਕਿ ਜਿੱਤਣ ਤੋਂ ਬਾਅਦ ਥਰਡ ਕਿੱਥੇ ਜਾਣਗੇ। ਉਦੋਂ ਲੋਕਾਂ ਦੇ ਦਿਮਾਗ 'ਚ ਨਹੀਂ ਆ ਕਿ ਥਰਡ ਥਾਂ ਤੇ ਵੀ ਖੜ੍ਹੇ ਹੋ ਸਕਦਾ। ਮੈਂ ਅੱਜ ਵੀ ਕਹਿਣਾ ਕਿ ਅਸੀਂ ਇੰਡੀਪੈਂਡੈਂਟਲੀ ਵਰਕ ਕਰਾਂਗੇ। ਅੱਜ ਸਾਡਾ ਮੈਂਬਰ ਜੋ ਵੀ ਹੈ, ਉੱਥੇ ਜਾ ਕੇ ਨਾ ਲੈਫਟ ਨਾ ਰਾਈਟ, ਸਿੱਧਾ ਆਪਣੀ ਡਾਇਰੈਕਸ਼ਨ, ਜੋ ਸਾਡਾ ਇਸ਼ੂ ਹੈ ਉਹ ਤੇ ਬੋਲੇਗਾ, ਉਹ ਤੇ ਗੱਲ ਕਰੇਗਾ।
ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਹੁਣ ਜਿਮਨੀ ਚੋਣਾਂ ਸਿਰ ਤੇ ਨੇ, ਤਾਂ ਅੱਜ ਜਾਣਾਂਗੇ ਕਿ ਅਕਾਲੀ ਦਲ ਕਿੰਨਾ ਕੁ ਸਟੈਂਡ ਕਰ ਰਿਹਾ, ਕਿਉਂਕਿ ਪਿਛਲੇ ਸਮੇਂ ਦੇਖਿਆ ਜਾਵੇ ਤਾਂ ਪੰਜਾਬ ਬਚਾਓ ਯਾਤਰਾ ਕੀਤੀ ਗਈ, ਲੋਕਾਂ ਨਾਲ ਜੁੜਿਆ ਗਿਆ, ਪਰ ਫਿਰ ਵੀ ਕਿਤੇ ਨਾ ਕਿਤੇ ਨਤੀਜਾ ਜਿਹੜਾ ਸਾਹਮਣੇ ਨਹੀਂ ਆਇਆ। ਅਕਾਲੀ ਦਲ ਦੇ ਸੀਨੀਅਰ ਲੀਡਰ Balwinder Singh Bhunder ਜੀ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਾਂਗੇ। ਸਰ, ਹੁਣ ਕਿਸ ਤਰ੍ਹਾਂ ਦੀ ਤਿਆਰੀ ਨਾਲ ਚੱਲੇਗਾ, ਕੀ ਰਣਨੀਤੀ ਰਹੇਗੀ ਆਉਣ ਵਾਲੇ ਦਿਨਾਂ 'ਚ?
ਜੋ ਪਾਰਟੀਆਂ ਨੇ ਬੀਬਾ, ਉਹਨਾਂ ਦਾ ਸਟੈਂਡ ਕਿਤੇ ਬਦਲਦਾ ਨਹੀਂ ਹੁੰਦਾ। Shromani Akali Dal ਇੱਕ ਬਹੁਤ ਪੁਰਾਣੀ ਪਾਰਟੀ ਹੈ, ਕੁਰਬਾਨੀ ਵਾਲੀ ਪਾਰਟੀ ਹੈ। ਇਹਦਾ ਸਟੈਂਡ ਬਜ਼ੁਰਗਾਂ ਵੇਲੇ ਤੋਂ ਤੈਅ ਕੀਤਾ। ਇਹ ਪੰਜਾਬ, ਪੰਜਾਬੀਆਂ ਦੇ ਮਸਲੇ, ਨਾਲ ਦੀ ਨਾਲ ਦੇਸ਼ ਦੇ ਮਸਲੇ, ਸਾਰੇ ਮਸਲਿਆਂ ਤੇ ਇਕੱਠਾ ਇਹ ਲੜਦਾ ਆਇਆ। ਉਸ ਵੇਲੇ ਵੀ ਜਦੋਂ ਅੰਗਰੇਜ਼ ਹਰਾਇਆ ਸਾਡੇ ਬਜ਼ੁਰਗਾਂ ਨੇ, ਤਾਂ ਉਸ ਵੇਲੇ ਵੀ ਉਹ ਦੇਸ਼ ਦੀ ਲੜਾਈ ਸੀ, ਉਹ ਸਾਡੀ ਧਰਮ ਦੀ ਲੜਾਈ ਜਿਸ ਤੋਂ ਸਾਡੀ ਲੜਾਈ ਸ਼ੁਰੂ ਹੋਈ, ਲੇਕਿਨ ਉਹ ਦੇਸ਼ ਦੀ ਲੜਾਈ ਜਿੱਤੀ ਗਈ। ਉਹਦੇ 'ਚ ਨਹਿਰੂ ਵਰਗੇ ਵੀ ਕੈਦ ਹੋਏ ਇੱਕ ਅੱਧੇ ਮੋਰਚੇ 'ਚ। ਸੋ ਮਹਾਤਮਾ ਗਾਂਧੀ ਨੇ ਵੀ ਆਖਿਆ ਜਦੋਂ ਮੋਰਚੇ ਜਿੱਤੇ ਗਏ ਕਿ ਇਹ ਦੇਸ਼ ਦੀ ਹਰਮੰਦਰ ਦੀ ਜਿੱਤ ਨਹੀਂ, ਇਹ ਦੇਸ਼ ਦੇ ਵੱਡੇ ਮੰਦਰ ਦੀ ਲੜਾਈ ਦੀ ਪਹਿਲੀ ਜਿੱਤ ਹੈ। ਇਹ ਮਹਾਤਮਾ ਗਾਂਧੀ ਦੇ ਉਸ ਵੇਲੇ ਦੇ ਲਫ਼ਜ਼ ਨੇ। ਔਰ ਸਾਡੇ ਨਾਲ ਉਸ ਵੇਲੇ ਵਾਅਦੇ ਬੜੇ ਕੀਤੇ ਗਏ। ਆਜ਼ਾਦੀ ਤੋਂ ਬਾਅਦ ਆ ਕੇ ਉਹ ਵਾਅਦਿਆਂ ਤੋਂ ਮੁੱਕਰ ਗਈ ਸਰਕਾਰ। ਸਾਡੀ ਕੁਰਬਾਨੀ ਬਹੁਤ ਵੱਡੀ ਸੀ ਅਕਾਲੀ ਦਲ ਦੀ। ਤਾਂ ਸਾਡੇ ਮਤਭੇਦ ਤਕਰੀਬਨ ਉਸ ਤੋਂ ਹੀ ਸ਼ੁਰੂ ਹੋ ਗਏ। ਤਾਂ ਜਿੰਨੇ ਅੱਜ ਮਸਲੇ ਪੈਦਾ ਹੋਏ ਨੇ, ਜਾਂ ਸਾਰਾ ਕਾਂਗਰਸ ਦਾ ਲੰਬਾ ਸਮਾਂ ਰਾਜ ਰਿਹਾ, ਇਹ ਮਸਲੇ ਪੰਜਾਬ ਦੇ, ਪੰਜਾਬੀਆਂ ਦੇ, ਸਾਡੇ ਧਰਮ ਦੇ, ਸਿੱਖਾਂ ਦੇ ਸਾਰੇ ਮਸਲੇ ਉਸ ਵੇਲੇ ਪੈਦਾ ਹੋਏ। ਅੱਜ ਵੀ ਸਾਨੂੰ ਆਸ ਸੀ ਕਿ ਉਸ ਤੋਂ ਬਾਅਦ ਜਿਹੜੀ ਬੀਜੇਪੀ ਹੈ ਜਿਹੜੀ, ਇਹ ਜ਼ੀਰੋ ਤੇ ਸੀ। ਇੱਕ ਫਾਰਮੂਲਾ ਮੈਥਮੈਟਿਕਸ ਦਾ ਵੀ ਹੈ, ਮਾਈਨਸ ਮਾਈਨਸ ਪਲੱਸ, ਵੈਸੇ ਵੀ ਹੈ ਕਿ ਦੁਸ਼ਮਣ ਦਾ ਦੁਸ਼ਮਣ ਮਿੱਤਰ। ਸਾਨੂੰ ਆਸ ਸੀ ਕਿ ਇਹ ਜ਼ੀਰੋ ਤੇ ਨੇ, ਇਹਨਾਂ ਦੇ ਵਿਰੁੱਧ ਨੇ। ਅਸੀਂ ਕੁਦਰਤੀ ਉਹਨਾਂ ਹੱਥ ਮਿਲਾਇਆ ਕਿ ਅਸੀਂ, ਹਰ ਬੰਦਾ ਚਾਹੁੰਦਾ ਕਿ ਮੇਰੇ ਦੋ ਸਾਥੀ ਵੱਧ ਜਾਣ, ਮੈਂ ਤਕੜਾ ਹੋ ਕੇ ਲੜਾਈ ਲੜਾਂ। ਤਾਂ ਅਸੀਂ ਜਦੋਂ ਇਹ ਜ਼ੀਰੋ ਤੇ ਸੀ, ਅਸੀਂ ਲੜਾਈ ਲੜੀ, ਤਕੜੇ ਹੋ ਕੇ ਅਸੀਂ ਸਾਥ ਦਿੱਤਾ। ਸਾਨੂੰ ਆਸ ਸੀ ਜਦੋਂ ਪਾਵਰ 'ਚ ਆ ਜਾਣਗੇ, ਸਾਡੇ ਮਸਲੇ ਹੱਲ ਕਰਨਗੇ। ਲੇਕਿਨ ਵਾਜਪਾਈ ਵੇਲੇ ਤਾਂ ਕੁਛ ਨਾ ਕੁਛ ਗੱਲਾਂ ਹੋਈਆਂ ਜਿਹੜੀਆਂ ਕਿ ਅਸੀਂ ਕਹਿ ਸਕਦੇ ਹਾਂ ਕਿ ਆਹ ਗੱਲਾਂ ਹੋਈਆਂ, ਲੇਕਿਨ ਮੋਦੀ ਸਾਹਿਬ ਵੇਲੇ ਆ ਕੇ ਗੱਲਾਂ ਦੀ ਸੁਣਵਾਈ ਗਈ ਹਟ, ਉਹਨਾਂ ਗੱਲਾਂ ਤੋਂ ਪਿੱਛੇ ਹਟ ਗਏ, ਕੋਈ ਸਰਕਾਰ ਨੇ ਧਿਆਨ ਨਹੀਂ ਦਿੱਤਾ। ਤਾਂ ਹੌਲੀ ਹੌਲੀ ਸਾਡੇ ਮਤਭੇਦ ਵੱਧ ਗਏ, ਮਤਭੇਦ ਵੱਧ ਗਏ ਤਾਂ ਅਸੀਂ ਅਲੱਗ ਹੋ ਗਏ। ਅੱਜ ਜਿਹੜੀਆਂ ਪਿੱਛੇ ਚੋਣਾਂ ਹੋਈਆਂ, ਉਹ ਚੋਣਾਂ ਜੇ ਤੁਸੀਂ ਅਕਾਲੀ ਪਾਰਟੀ ਨੂੰ, ਕਿਉਂਕਿ ਇੱਕ ਤਾਂ ਇਹ ਮਿਨੋਰਟੀ ਦੀ ਪਾਰਟੀ ਹੈ, ਸਿੱਖ ਧਰਮ ਮਿਨੋਰਟੀ 'ਚ ਹੈ, ਨੰਬਰ 2 ਇਹ ਸੂਬਾ ਮਿਨੋਰਟੀ 'ਚ ਹੈ, ਛੋਟਾ ਜਿਹਾ ਸੂਬਾ, ਉਹਦੇ 13 ਸੀਟਾਂ ਨੇ। ਤਾਂ ਜਿੱਥੇ ਮਿਨੋਰਟੀ ਦੀ ਪਾਰਟੀ ਹੈ, ਉੱਥੇ ਧਰਮ ਵੀ ਹਿੰਦੁਸਤਾਨ ਦਾ ਵੱਖਰਾ ਹੈ, ਤਾਂ ਸਾਡੇ ਇਸ਼ੂ ਵੱਖਰੇ ਨੇ। ਸਾਡੇ ਦੋ ਇਸ਼ੂ ਹੋ ਗਏ, ਇੱਕ ਸਾਡੇ ਧਰਮ ਦੇ ਹੋ ਗਏ, ਸਾਡੀ ਸਟੇਟ ਦੇ ਹੋ ਗਏ, ਸਾਡੇ ਪੰਜਾਬੀਆਂ ਦੇ ਹੋ ਗਏ, ਇੱਕ ਇਸ਼ੂ ਸਾਡੇ ਸੈਂਟਰ ਲੈਵਲ ਤੇ ਹੋ ਗਏ ਜਿਹੜੇ ਫੈਡਰਲ ਸਿਸਟਮ ਨਾਲ ਲਿੰਕ ਕਰਦੇ ਸੀ। ਉਹਦੇ 'ਚ ਆ ਕੇ ਅਸੀਂ ਨਾ ਕਾਂਗਰਸ ਨਾਲ ਅਸੀਂ ਸਾਥ ਕਰ ਸਕਦੇ ਸੀ, ਨਾ ਬੀਜੇਪੀ ਨਾਲ ਕਰ ਸਕਦੇ ਸੀ। ਤਾਂ ਸਾਡੀ ਲੜਾਈ ਜਦੋਂ ਹੋਈ ਵੋਟਾਂ ਤੇ, ਬੜਾ ਵੱਡਾ ਲੋਕਾਂ 'ਚ ਹੁੰਗਾਰਾ, ਬੜੀ ਮਿਹਨਤ ਵਰਕਰਾਂ ਨੇ ਕੀਤੀ, ਸਾਡੇ ਪ੍ਰਧਾਨ ਨੇ ਬਹੁਤ ਮਿਹਨਤ ਦਿਨ ਰਾਤ ਇੱਕ ਕੀਤੀ, ਲੋਕ ਹੈਰਾਨ ਰਹਿ ਗਏ ਕਿ ਯਾਰ ਆਸ ਨਹੀਂ ਸੀ ਕਿ ਇਹ ਤਾਂ ਵੱਡੇ ਬਾਦਲ ਸਾਹਿਬ ਇਸ ਤਰ੍ਹਾਂ ਹੀ ਕੰਮ ਕਰਦੇ ਨੇ। ਔਰ ਲੋਕਾਂ 'ਚ ਬੜੀ ਵੱਡੀ ਉਭਾਰ ਆਇਆ, ਯੂਥ ਨਾਲ ਹਰ ਚੀਜ਼, ਹਰ ਬੰਦੇ ਨੇ, ਬੁੱਧੀਜੀਵੀਆਂ ਨੇ ਵੀ ਸਾਡੀ ਗੱਲ ਦੀ ਤਾਰੀਫ ਕੀਤੀ। ਲੇਕਿਨ ਅੱਗੇ ਆ ਕੇ ਜਦੋਂ ਲੜਾਈ ਹੋਈ, ਲੜਾਈ ਆ ਕੇ ਡਾਇਰੈਕਟ ਹੋ ਗਈ, ਇੱਕ ਮੋਦੀ ਹਟਾਓ ਹਟਾਓ ਆ ਗਈ, ਇੱਕ ਮੋਦੀ ਬਚਾਓ ਆ ਗਈ। ਤਾਂ ਸਾਡੇ ਚੋਂ ਕੁਝ ਬੰਦਿਆਂ ਦੇ ਇਹ ਵਿਚਾਰ ਚੱਲਦੇ ਰਹੇ ਕਿ ਜੀ ਉਸ ਤੋਂ ਬਾਅਦ ਕੀ ਹੋਊ। ਤਾਂ ਮੇਰੀ ਤਾਂ ਸਪਸ਼ਟ ਲਾਈਨ ਸੀ ਕਿ ਸਾਡੀ ਕਿਸੇ ਨਾਲ ਦੋਸਤੀ ਨਹੀਂ, ਕਿਸੇ ਨਾਲ ਦੁਸ਼ਮਣੀ ਨਹੀਂ। ਮੈਂ ਅੱਜ ਵੀ ਸਪਸ਼ਟ ਲਾਈਨ ਤੇ ਆ, ਸਾਡਾ ਕਿਸੇ ਨਾਲ ਸਮਝੌਤਾ ਨਹੀਂ ਤੇ ਕਿਸੇ ਨਾਲ ਦੁਸ਼ਮਣੀ ਨਹੀਂ, ਲੇਕਿਨ ਸਾਡਾ ਮਿੱਤਰਤਾ ਉਹਦੇ ਨਾਲ ਜਿਹੜਾ ਸਾਡੇ ਮਸਲੇ ਹੱਲ ਕਰੂਗਾ। ਜੇ ਸਾਡੇ ਮਸਲੇ ਹੱਲ ਨਹੀਂ ਕਰਦੇ, ਅਸੀਂ ਉਹਦੇ ਨਾਲ ਦੋਸਤੀ ਪਾ ਲੈਂਦੇ ਹਾਂ, ਜਿਵੇਂ ਸਾਡੇ ਨਾਲ ਪਹਿਲਾਂ ਹੋਈ ਫੇਰ ਹੋ ਜੂ, ਅਸੀਂ ਲੋਕਾਂ 'ਚ ਕੀ ਮੂੰਹ ਲੈ ਕੇ ਜਾਵਾਂਗੇ? ਇਸ ਕਰਕੇ ਸਾਡੀ ਜਿੱਤ ਹਾਰ ਵੋਟਾਂ ਨਾਲ ਨਹੀਂ ਅਸੀਂ ਦੇਖਦੇ, ਸਾਡੀ ਜਿੱਤ ਹਾਰ ਦੇਖਦੇ ਹਾਂ ਕਿ ਸਾਡੇ ਇਸ਼ੂ ਹੱਲ ਹੋਏ ਕਿ ਨਾ ਹੋਏ। ਅੱਜ ਸਾਡੇ ਇਸ਼ੂ ਉੱਥੇ ਦੀ ਉੱਥੇ ਖੜ੍ਹੇ ਨੇ, ਭਾਵੇਂ ਪੰਜਾਬ ਦੇ ਦਰਿਆਵਾਂ ਦਾ ਮਸਲਾ ਹੈ, ਭਾਵੇਂ ਚੰਡੀਗੜ੍ਹ ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ ਹੈ, ਭਾਵੇਂ ਸਾਡਾ ਬਾਰਡਰ ਖੋਲ੍ਹਣ ਦਾ ਮਸਲਾ ਹੈ, ਭਾਵੇਂ ਸਾਡਾ ਇੰਡਸਟਰੀ ਦਾ ਮਸਲਾ ਹੈ, ਭਾਵੇਂ ਸਾਡਾ ਦਰਿਆਵਾਂ ਦਾ ਬੋਰਡ ਵੀ ਖੋਲ੍ਹਿਆ ਸਾਡਾ ਜਿਹੜਾ ਇਹ ਸੀ ਇੱਥੇ ਬਣਿਆ ਹੋਇਆ, ਪਹਿਲਾਂ ਪਾਣੀ ਤੇ ਲੜਾਈ ਚੱਲ ਰਹੀ ਹੈ, ਹੁਣ ਸਾਡਾ ਬੋਰਡ ਦੇ ਵਿੱਚ ਹੀ ਫਿਰ ਦਿੱਲੀ ਤੋਂ ਲਿਆ ਕੇ ਲਾਤਾ। ਫਿਰ ਸਾਡੇ ਧਰਮ ਦੇ ਵਿੱਚ ਦਖਲ ਇੰਨਾ ਦਿੱਤਾ ਕਿ ਕਾਂਗਰਸ ਦਾ ਦਿੱਤਾ, ਇਹਨਾਂ ਨੂੰ ਉਸ ਤੋਂ ਅੱਗੇ ਟੱਪ ਗਏ ਨੇ। ਕਿਤੇ ਪਟਨਾ ਸਾਹਿਬ ਖੋਲ੍ਹ ਲਿਆ, ਕਿਤੇ ਹਜੂਰ ਸਾਹਿਬ ਖੋਲ੍ਹ ਲਿਆ, ਮੈਂਬਰਾਂ ਦੀ ਨੋਮੀਨੇਸ਼ਨ ਹੱਥ 'ਚ ਲੈ ਲਈ ਹੈ। ਜਿੱਤਿਆ ਜਿਤਾਇਆ ਸਾਡੀ ਦਿੱਲੀ ਖੋਹ ਲਈ ਹੈ ਡਰਾ ਕੇ ਸਾਰਿਆਂ ਨੂੰ। ਫਿਰ ਹਰਿਆਣੇ ਦਾ 1925 ਦਾ ਐਕਟ ਨਹੀਂ ਟੁੱਟ ਸਕਿਆ ਅੰਗਰੇਜ਼ਾਂ ਵਾਲਾ, ਉਹ ਉੱਥੇ ਐਕਟ ਅੱਡ ਬਣਾਤਾ। ਫਿਰ ਇੱਥੇ ਸਾਡੇ ਦਖਲ ਦੇ ਰਹੇ ਆਪਦੇ ਬੰਦੇ ਖੜ੍ਹੇ ਕਰਕੇ ਪਿੱਛੋਂ ਸਪੋਰਟ ਕਰਕੇ। ਸੋ ਸਾਡੇ ਧਰਮ 'ਚ ਦਖਲ ਹੋ ਰਿਹਾ ਹੈ, ਸਾਡੇ ਪੋਲੀਟੀਕਲ ਸਿਸਟਮ ਦੇ ਵੀ ਦਖਲ ਹੋ ਰਿਹਾ, ਸਾਡੀ ਇਕਨੋਮਿਕ ਪੋਜੀਸ਼ਨ ਦਖਲ ਹੋ ਰਿਹਾ। ਸਾਡੇ ਜੇ ਕਿਸਾਨ ਬੋਲਦੇ ਤਾਂ ਸਾਡੀ ਐਮਐਸਪੀ ਨਹੀਂ ਦਿੱਤੀ ਜਾ ਰਹੀ ਕਿਸੇ ਵੇਲੇ ਤਾਂ ਬੱਲੇ ਬੱਲੇ। ਪੰਜਾਬ ਬਾਸਕਟ ਆ ਇੰਡੀਆ ਦੀ, ਪੰਜਾਬ ਸਪੋਰਟ ਆਰਮ ਹੈ ਇੰਡੀਆ ਦਾ। ਅੱਜ ਨਾ ਸਾਡਾ ਜਵਾਨ, ਨਾ ਸਾਡਾ ਕਿਸਾਨ ਤੇ ਨਾ ਸਾਡਾ ਪੰਜਾਬ, ਸਾਡਾ ਕੁਝ ਵੀ ਸੇਫ ਹੈ ਨਹੀਂ। ਇਸ ਕਰਕੇ ਸਾਡੀ ਲੜਾਈ ਬੀਬਾ ਇਹਨਾਂ ਇਸ਼ੂਆਂ ਤੇ, ਸਾਡੀ ਲੜਾਈ ਵੋਟਾਂ ਤੇ ਨਹੀਂ। ਅੱਜ ਵੀ ਅਸੀਂ ਉੱਥੇ ਖੜ੍ਹੇ ਹਾਂ, ਜਿਹੜੀ ਅਗਲੀ ਅਸੈਂਬਲੀ ਆਏਗੀ ਉਹ ਇਸ਼ੂ ਵੱਖਰੇ ਹੋਣਗੇ। ਅੱਜ ਮੋਦੀ ਵਰਸਸ ਹਟਾ ਵਿਧਾਨ ਬਚਾਓ ਵਿਧਾਨ ਹਟਾਓ ਸੀ, ਉਦੋਂ ਆਏਗਾ ਪੰਜਾਬ ਦੇ ਮਸਲਿਆਂ ਤੇ। ਉਹ ਜੋ ਅਕਾਲੀ ਦਲ ਦਾ ਸਟੈਂਡ ਹੈ, ਮੈਨੂੰ ਪੂਰਨ ਉਮੀਦ ਹੈ ਪੰਜਾਬ ਦੇ ਮਸਲੇ ਤੇ ਪੰਜਾਬ ਸਾਡੀ ਸਪੋਰਟ ਕਰੇਗਾ।
ਸਰ, ਤੁਸੀਂ ਗੱਲ ਕੀਤੀ ਪਹਿਲਾਂ ਬੀਜੇਪੀ ਦੇ ਨਾਲ ਸੀ, ਪਿਛਲੇ ਦਿਨੀ ਵੀ ਤੁਹਾਡੇ ਵੱਲੋਂ ਕਿਹਾ ਗਿਆ ਸੀ ਕਿ ਐਨਡੀਏ ਤੋਂ ਬਿਨਾਂ ਵੀ ਸਾਡੇ ਕੋਲੇ ਰਾਹ ਹੈਗੇ ਨੇ, ਤਾਂ ਜਿਹੜੇ ਉਦੋਂ ਦੁਸ਼ਮਣ ਸੀ ਉਹ ਵੀ ਕਿਤੇ ਨਾ ਕਿਤੇ ਦੋਸਤ ਬਣ ਸਕਦੇ ਨੇ। ਜੇਕਰ ਬੀਜੇਪੀ ਨਾਲ ਹੱਥ ਨਹੀਂ ਮਿਲਾਉਣਾ ਤਾਂ ਕੀ ਕਾਂਗਰਸ ਨਾਲ ਜਾਂ ਕਿਸੇ ਹੋਰ ਪਾਰਟੀ ਨਾਲ ਹੱਥ ਮਿਲਾਇਆ ਜਾਵੇਗਾ?
ਬੀਬਾ, ਤੁਸੀਂ ਦੇਖੋਗੇ 6 ਮਹੀਨਿਆਂ ਦੇ ਅੰਦਰ ਅੰਦਰ ਜਿਹੜਾ ਇਹ ਸਾਰੀਆਂ ਪਾਰਟੀਆਂ ਲੱਗੀਆਂ ਹੋਈਆਂ ਸੀ ਕਿ ਰੀਜਨਲ ਪਾਰਟੀਆਂ ਨੂੰ ਖਤਮ ਕਰ ਦਈਏ। ਅਕਾਲੀ ਦਲ ਤਾਂ ਇੱਕ ਰੀਜਨਲ ਪਾਰਟੀ ਹੈ ਹੀ ਨਹੀਂ, ਇਹ ਤਾਂ ਇੱਕ ਮਿਨੋਰਟੀ ਦੀ ਪਾਰਟੀ ਹੈ। ਰੀਜਨਲ ਪਾਰਟੀ ਇਸ ਕਰਕੇ ਕਿ ਅਸੀਂ ਮਿਨੋਰਟੀ ਇੱਕ ਸੂਬੇ 'ਚ ਹਾਂ, ਲੇਕਿਨ ਇਹ ਪਾਰਟੀ 103 ਸਾਲ ਪੁਰਾਣੀ ਖੂਨ ਦੇ ਕੇ ਬਣੀ ਹੋਈ ਪਾਰਟੀ ਹੈ। ਸੋਸ਼ਲ ਮੀਡੀਆ ਦੀ ਪਾਰਟੀ ਨਹੀਂ, ਨਾ ਇਹ ਪੇਪਰਾਂ 'ਚ ਬਣੀ ਹੋਈ ਪਾਰਟੀ ਹੈ, ਨਾ ਇਹ ਡਾਂਡੀ ਮਾਰਚ ਦੀ ਪਾਰਟੀ ਹੈ। ਇਹ ਪਾਰਟੀ ਕੁਰਬਾਨੀ ਵਾਲੀ ਖੂਨ ਦੇ ਕੇ ਬਣੀ ਹੋਈ ਪਾਰਟੀ ਹੈ ਸਾਡੇ ਬਜ਼ੁਰਗਾਂ ਦਾ। ਇਸ ਕਰਕੇ ਸਾਡਾ ਇਤਿਹਾਸ ਵੱਖਰਾ ਹੈ। ਲੇਕਿਨ ਅੱਜ ਰੀਜਨਲ ਪਾਰਟੀਆਂ ਪੈਦਾ ਹੋ ਗਈਆਂ, ਮਮਤਾ ਬੈਨਰਜੀ ਵਰਗੀਆਂ, ਉਹਦੀ ਲੜਾਈ ਕੀ ਸਾਡੇ ਲੜਾਈ ਉਹਦੀ ਚੱਲ ਰਹੀ ਹੈ? ਅਖਿਲੇਸ਼ ਠਾਕੁਰ ਯਾਦਵ ਦੀ ਸਾਡੇ ਲੜਾਈ ਚੱਲ ਰਹੀ ਹੈ, ਜੋ ਕਿੰਨੇ ਕਿੰਨੇ ਤਕੜੇ ਹੋ ਗਏ ਨੇ। ਸਟਾਲਿਨ ਦੀ ਲੜਾਈ ਸਾਡੇ ਵਾਲੀ ਹੈ, ਕੇਰਲ ਕਮਿਊਨਿਸਟ ਸਾਡੇ ਲਈ ਲੜਾਈ ਲੜਨ ਲੱਗ ਗਏ ਨੇ। ਅੱਜ ਤਾਂ ਰਾਹੁਲ ਗਾਂਧੀ ਵੀ ਸਾਡੇ ਵਾਲੀ ਪੋਜੀਸ਼ਨ 'ਚ ਆ ਗਿਆ, ਉਹਦੇ ਕੋਲ ਵੀ ਸਟੇਟਾਂ ਦੋ ਹੀ ਰਹਿ ਗਈਆਂ, ਖੋਹ ਲਈਆਂ ਸਾਰੀਆਂ। ਉਹ ਵੀ ਇਹੀ ਕਹਿੰਦੇ ਧੱਕਾ ਕਰ ਰਹੇ ਨੇ ਸਾਡੇ ਨਾਲ, ਸੈਂਟਰ ਜਿਹੜਾ ਇਹ ਫੈਡਰਲ ਪਾਵਰ ਸਾਡੀ ਖਤਮ ਕਰ ਰਿਹਾ, ਹਰ ਗੱਲ 'ਚ ਦਖਲ ਦੇ ਰਿਹਾ ਸਾਡੀ 'ਚ, ਸਾਡੇ ਫਾਈਨੈਂਸ਼ੀਅਲ ਪਾਵਰ 'ਚ ਦਖਲ ਰਿਹਾ, ਸਾਡੀ ਐਡਮਿਨਿਸਟ੍ਰੇਸ਼ਨ ਦਖਲ ਦੇ ਰਿਹਾ, ਸਾਡਾ ਸਾਰਾ ਕੁਛ ਖੋਹ ਲਿਆ ਸਾਡੇ ਕੋਲੋਂ। ਸੋ ਇਸ ਕਰਕੇ ਬੀਬਾ ਅੱਜ ਸਾਡੇ ਕੋਲ ਰਸਤਾ ਬਹੁਤ ਵੱਡਾ ਵਾਈਡ ਹੋ ਗਿਆ ਹੈ। ਅਸੀਂ ਨਾ ਸੱਜੇ ਨਾ ਖੱਬੇ, ਸਾਡੇ ਕੋਲ ਇੱਕ ਥਰਡ ਫਰੰਟ ਤੁਹਾਡਾ 6 ਮਹੀਨੇ ਦੇਖੋਗੇ ਇਹ ਸਾਰੇ ਮਤਭੇਦ ਇਹਨਾਂ ਦੇ ਪੈਦਾ ਹੋ ਜਾਣੇ 6 ਮਹੀਨਿਆਂ 'ਚ, ਔਰ ਇਹਨਾਂ ਨੇ ਆਪੋ ਆਪਣੇ ਇਸ਼ੂ ਆ ਜਾਣੇ ਨੇ। ਤੁਸੀਂ ਦੇਖਣਾ ਕਿ ਇਹਨਾਂ ਦੀ ਇੰਡੀਵਿਜੂਅਲ ਲੜਾਈ ਪੈ ਜਾਣੀ ਹੈ। ਅਸੀਂ ਉਹ ਜਿਹੜਾ ਥਰਡ ਫਰੰਟ ਹੋਏਗਾ ਉਹ ਫਰੰਟ ਸਾਡਾ ਹੈ। ਅਸੀਂ ਕਿਸੇ ਨਾਲ ਨਹੀਂ ਥਰਡ ਫਰੰਟ ਹੋ ਕੇ ਅਸੀਂ ਦੇਸ਼ ਦੇ ਜਿਹੜੇ ਸਾਡੇ ਮਸਲੇ ਜਿਵੇਂ ਦੇਸ਼ ਵਾਲੇ ਮੰਗਣਗੇ ਅਸੀਂ ਉਸ ਮਸਲਿਆਂ 'ਤੇ ਪਹਿਲਾਂ ਹੀ ਲੜ ਰਹੇ ਹਾਂ। ਉਹ ਮਸਲੇ ਸਾਡਾ ਐਲਾਨਨਾਮਾ, ਕਾਪੀ ਲੈ ਜਾਓ ਅੱਜ ਪੜ੍ਹ ਲਓ ਚੰਗੀ ਤਰ੍ਹਾਂ ਤਾਂ ਕਿ ਤੁਹਾਨੂੰ ਪਤਾ ਲੱਗੇ ਜਿਹੜਾ ਅਸੀਂ ਹੁਣ ਐਲਾਨਨਾਮਾ ਕੀਤਾ ਉਹੀ ਐਲਾਨਨਾਮਾ ਹੈ ਸਾਡਾ, ਉਹੀ ਸਾਡੇ ਇਸ਼ੂ ਨੇ।
ਅਸੀਂ ਇਹਨਾਂ ਤੇ ਲੜਦੇ ਹਾਂ ਔਰ ਲੜ ਕੇ ਅਸੀਂ ਜਿੱਤਾਂਗੇ। ਸਾਡੀ ਇੱਕ ਤੀਸਰੀ ਧਿਰ ਹੈ ਜਿਹੜੀ ਉਹ ਸਾਡੇ ਨਾਲ ਖੜੇਗੀ, ਸਾਨੂੰ ਪੂਰਨ ਉਮੀਦ ਹੈ ਸਾਡੀ। ਇਸੇ ਕਰਕੇ ਪ੍ਰਧਾਨ ਜੀ ਨੇ ਦੇਖਿਆ ਕਿ ਸਾਰੇ ਜਿਹੜੇ ਰੀਜਨਲ ਪਾਰਟੀਆਂ ਜਿੱਤੀਆਂ, ਉਹਨਾਂ ਨੂੰ ਵਧਾਈ ਦਿੱਤੀ ਹੈ। ਉਹਨਾਂ ਨੇ ਜੀ ਆਇਆਂ ਕਿਹਾ ਕਿ ਅਸੀਂ ਸਾਡਾ ਸਾਰਿਆਂ ਦਾ ਤਾਲਮੇਲ ਹੈ ਆਪਸ ਵਿੱਚ, ਅਸੀਂ ਸਟੇਜਾਂ ਤੇ ਇਕੱਠੇ ਹੁੰਦੇ ਹਾਂ, ਇੱਕ ਇੱਕ ਤੇ ਸਾਰੇ ਇਕੱਠੇ ਹੋ ਕੇ ਬੋਲਦੇ ਹਾਂ। ਅਸੀਂ ਕਿਸੇ ਉਸ ਪਾਰਟੀ ਨਾਲ ਸਟੇਜ ਤੇ ਨਹੀਂ ਖੜ੍ਹਦੇ ਜਿਹੜੀ ਪਾਰਟੀ ਦੋਨੇ ਸਾਡੇ ਖਿਲਾਫ ਗਈਆਂ ਨੇ। ਅਸੀਂ ਜਿੱਥੇ ਵੀ ਕੋਈ ਸਾਡੀ ਸਾਂਝੀ ਸਟੇਜ ਕਰਦੇ ਹਾਂ, ਇਹ ਰੀਜਨਲ ਪਾਰਟੀਆਂ ਵਾਲੇ ਇਕੱਠੇ ਹੋ ਕੇ ਕਰਦੇ ਹਾਂ, ਅੱਗੇ ਨੂੰ ਵੀ ਕਰਾਂਗੇ। ਇਹ 'ਚ ਉਹ ਮਹਾਰਾਸ਼ਟਰ ਤੱਕ, ਊਧਵ ਠਾਕਰੇ ਤੱਕ ਸਾਡੇ ਨਾਲ ਨੇ ਸਾਰੇ, ਬਿਜੂ ਪਟਨਾਇਕ ਤੱਕ ਸਾਡੇ ਨਾਲ ਨੇ ਸਾਰੇ। ਕਿੰਨੀ ਮੇਰੇ ਖਿਆਲ ਘੱਟੋ ਘੱਟ 12-13 ਸੂਬਿਆਂ ਦੇ ਸਟੇਟਾਂ ਵਾਲੇ ਸਾਡੇ ਨਾਲ ਨੇ ਔਰ ਹੋਰ ਵੱਧ ਜਾਣੇ ਨੇ ਉਦੋਂ ਤੱਕ। ਸੋ ਇਸ ਕਰਕੇ ਸਾਡੇ ਕੋਲ ਰਸਤਾ ਹੈ। ਮੈਂ ਜ਼ੋਰ ਨਾਲ ਕਹਿਣਾ ਚਾਹੁੰਦਾ ਕਿ ਇਸ ਭੁਲੇਖੇ 'ਚ ਲੋਕਾਂ ਨੇ ਸਾਡੇ ਉਲਟ ਵੋਟ ਪਾਤੀ ਕਿ ਕਿਤੇ ਇਹ ਜਿੱਤਣ ਤੋਂ ਬਾਅਦ ਮੋਦੀ ਨਾਲ ਨਾ ਚਲੇ ਜਾਣ, ਮੈਨੂੰ ਸ਼ੱਕ ਪੈ ਗਿਆ। ਲੇਕਿਨ ਨਹੀਂ, ਮੈਂ ਕਹਿਣਾ ਚਾਹੁੰਦਾ ਸਾਡਾ ਕਿਸੇ ਨਾਲ ਦੋਸਤੀ ਨਹੀਂ, ਸਾਡੇ ਆਪਣੇ ਇਸ਼ੂ ਹੈ, ਅਸੀਂ ਇਸ਼ੂ ਤੋਂ ਬਗੈਰ ਕਿਸੇ ਨਾਲ ਸਾਡਾ ਕੋਈ ਤਾਲੁਕਾਤ ਨਹੀਂ। ਤੋ ਜ਼ਿੰਮੇਵਾਰੀ ਮੈਂ ਕਹਿਣਾ ਚਾਹੁੰਦਾ, ਗੁਰੂ ਕਿਰਪਾ ਕਰੇਗਾ, ਅਸੀਂ ਪੰਜਾਬ ਜਿੱਤਾਂਗੇ ਔਰ ਥਰਡ ਜਿਹੜਾ ਫਰੰਟ ਬਣ ਕੇ ਅਸੀਂ ਆਪਦੇ ਮਸਲਿਆਂ ਤੇ ਤਕੜੇ ਹੋ ਕੇ ਲੜ ਕੇ ਉਹਨਾਂ ਮਸਲਿਆਂ ਨੂੰ ਹੱਲ ਕਰਾਵਾਂਗੇ।
ਸਰ, ਪਰ ਮਤਭੇਦ ਦੀ ਗੱਲ ਕਰ ਰਹੇ ਹਾਂ, ਉਹ ਚੀਜ਼ ਸਾਨੂੰ ਅਕਾਲੀ ਦਲ ਦੇ ਵਿੱਚ ਵੀ ਨਜ਼ਰ ਆ ਰਹੀ ਹੈ ਕਿ ਧੜੇਬੰਦੀ ਬਣ ਰਹੀ ਹੈ ਜਾਂ ਫਿਰ ਜੋ ਲਗਾਤਾਰ ਵਰਕਰ ਜੁੜੇ ਹੋਏ ਹਨ ਉਹ ਦੂਰ ਹੋ ਰਹੇ ਹਨ। ਭਾਵੇਂ ਅਸੀਂ ਚੰਡੀਗੜ੍ਹ ਦੀ ਗੱਲ ਕਰੀਏ ਕਿ ਚੰਡੀਗੜ੍ਹ ਦੇ ਵਿੱਚ ਇਸ ਸਮੇਂ ਕੈਂਡੀਡੇਟ ਵੀ ਨਹੀਂ ਐਲਾਨਿਆ ਗਿਆ, ਕੋਈ ਕੈਂਡੀਡੇਟ ਹੀ ਨਹੀਂ ਸੀ ਚੰਡੀਗੜ੍ਹ ਦੇ ਵਿੱਚ, ਤਾਂ ਇਹਨਾਂ ਮਸਲਿਆਂ ਨੂੰ ਕਿਵੇਂ ਸੁਲਝਾਉਂਗੇ?
ਕੈਂਡੀਡੇਟ ਐਲਾਨ 'ਚ ਬੀਬਾ ਕਈ ਹੋਰ ਕਾਰਨ ਸਨ ਜਿਹੜਾ ਕਰਕੇ ਅਸੀਂ ਨਹੀਂ ਐਲਾਨਿਆ, ਉਹ ਮੈਂ ਇੱਥੇ ਬਹੁਤੀ ਇਸ ਗੱਲ 'ਚ ਨਹੀਂ ਆਪਾਂ ਪਵਾਂਗੇ। ਤੁਸੀਂ ਜਿਹੜਾ ਕਹਿੰਦੇ ਹੋ ਕਿ ਜੀ ਮਤਭੇਦ ਹੈ, ਮਤਭੇਦ ਡੈਮੋਕ੍ਰੈਟਿਕ ਪਾਰਟੀ 'ਚ ਹਮੇਸ਼ਾ ਹੁੰਦੇ ਨੇ, ਲੇਕਿਨ ਮੈਂ ਸਮਝਦਾ, ਮੈਂ ਮਤਭੇਦ ਉਸ ਨੂੰ ਗਿਣਦਾ ਜਿਹੜੇ ਜਦੋਂ ਬੰਦੇ ਆਪਾਂ ਮੀਟਿੰਗ ਕਰਦੇ ਹਾਂ, ਮੀਟਿੰਗ 'ਚ ਬਹਿ ਕੇ ਜਦੋਂ ਆਪਾਂ ਇੱਕ ਦੂਜੇ ਨਾਲ ਗੱਲਾਂ ਕਰਦੇ ਹਾਂ, ਜੇ ਅਸੀਂ ਹਰ ਗੱਲ ਕਰ ਸਕਦੇ ਹਾਂ, ਪ੍ਰਧਾਨ ਬੈਠਾ ਤੇ ਉਹਦੇ ਕੋਲੇ ਅਸੀਂ ਘੰਟਾ ਘੰਟਾ ਆਪਣੀ ਗੱਲ, 2-2 ਘੰਟੇ ਗੱਲ, 3-3 ਘੰਟੇ ਆਪਣੀ ਰਾਏ ਦੇ ਸਕਦੇ ਹਾਂ, 5-5 ਘੰਟੇ ਰਾਏ ਦੇ ਸਕਦੇ ਹਾਂ, ਪ੍ਰਧਾਨ ਸੁਣਦਾ ਫਿਰ ਉਹਨੂੰ ਮਤਭੇਦ ਨਹੀਂ, ਫਿਰ ਉਹਨੂੰ ਕਿਹਾ ਜਾਂਦਾ ਕਿ ਪਾਰਟੀ ਵਾਸਤੇ ਉਸ ਅੱਛੇ ਸੁਝਾਅ ਦੇਣੇ ਜਿਹੜੇ ਪਾਰਟੀ ਨੂੰ ਤਕੜੇ ਕਰਦੇ। ਲੇਕਿਨ ਬਾਹਰ ਬਹਿ ਕੇ ਕੋਈ ਬੰਦਾ ਗੱਲ ਕਰਦਾ, ਉਹ ਉਸਦੇ ਮਨ ਦੀ ਕਮਜ਼ੋਰੀ ਹੈ। ਜੇ ਤਾਂ ਉਹਨੂੰ ਅੰਦਰ ਮੌਕਾ ਨਾ ਮਿਲੇ ਤਾਂ ਬਾਹਰ ਗੱਲ ਕਰੇ, ਜੇ ਉਹਨੂੰ ਅੰਦਰ ਮੌਕਾ ਮਿਲਦਾ ਬਾਹਰ ਗੱਲ ਕਰਦਾ, ਫਿਰ ਮੈਂ ਉਸਦੇ ਮਨ ਦੀ ਕਮਜ਼ੋਰੀ ਸਮਝਦਾ, ਮੈਂ ਉਹਨੂੰ ਨਾ ਮਤਭੇਦ ਸਮਝਦਾ, ਨਾ ਮੈਂ ਉਸ ਨੂੰ ਸਮਝਦਾ ਕਿ ਉਹ ਸਹੀ ਉਹ ਡੈਡੀਕੇਟਡ ਹੈ ਪਾਰਟੀ ਵਾਸਤੇ। ਜਦੋਂ ਅੰਦਰ ਬਹਿ ਕੇ ਉਹਨੂੰ ਇਜਾਜ਼ਤ ਹੈ ਤੇ ਬਾਹਰ ਬਹਿ ਕੇ ਗੱਲ ਕਰਦਾ, ਫਿਰ ਉਹ ਪਾਰਟੀ ਦਾ ਡੈਡੀਕੇਟਡ ਵਰਕਰ ਹੈ ਨਹੀਂ, ਕੁਰਬਾਨੀ ਉਹਦੇ ਦਾ ਜਜ਼ਬਾ ਉਹਦੇ 'ਚ ਹੈ ਨਹੀਂ।
ਪੰਚ ਪ੍ਰਧਾਨ ਦੀ ਵੀ ਸਲਾਹ ਦਿੱਤੀ ਗਈ ਸੀ, ਉਸ ਦੇ ਵਿੱਚ ਤੁਹਾਡਾ ਵੀ ਨਾਮ ਲਿਖਿਆ ਗਿਆ ਸੀ, ਬੀਬੀ ਹਰਸਿਮਰਤ ਕੌਰ ਬਾਦਲ ਦਾ ਵੀ ਨਾਮ ਲਿਖਿਆ ਗਿਆ ਸੀ, ਉਹ ਸਲਾਹ ਨੂੰ ਕਿੰਨਾ ਕੁ ਸਹੀ ਮੰਨਦੇ ਹੋ?
ਉਹਦੀ ਬੀਬਾ ਜਿਹੜਾ ਪੰਜ ਪ੍ਰਧਾਨੀ ਹੈ, ਪੰਜ ਪ੍ਰਧਾਨੀ ਤਾਂ ਕੋਈ ਮਾੜੀ ਗੱਲ ਨਹੀਂ ਹੁੰਦੀ, ਲੇਕਿਨ ਪੰਜ ਪ੍ਰਧਾਨੀ ਨਾਲ ਕਦੇ ਨਾ ਘਰ ਚੱਲੇ, ਨਾ ਦੇਸ਼ ਚੱਲੇ, ਨਾ ਕੋਈ ਦਫ਼ਤਰ ਚੱਲੇ। ਹਰ ਹਰ ਜਗ੍ਹਾ ਇੱਕ ਬੰਦੇ ਨੂੰ ਹੈੱਡ ਕਰਨਾ ਹੀ ਪੈਂਦਾ। ਥੱਲੇ ਉਹਦੇ ਕਿੰਨੇ ਵੀ ਬੰਦੇ ਹੋਣ, ਉਹ ਬੰਦੇ ਰਾਇਆਂ ਦੇਣ ਵਾਲੇ ਹੋਣ, ਅੱਡ ਅੱਡ ਵਰਕ ਕਰਨ ਵਾਲੇ ਹੋਣ, ਲੇਕਿਨ ਜਿਹੜਾ ਅਕਸਰ ਫੈਸਲਾ ਹੈ, ਫੈਸਲਾ ਆਖਰ ਇੱਕ ਬੰਦੇ ਤੋਂ ਬਗੈਰ ਜਦੋਂ ਡਾਇਰੈਕਸ਼ਨ ਦਿੰਦਾ ਹੈ, ਉਹ ਡਾਇਰੈਕਸ਼ਨ ਤੇ ਸਾਰੇ ਨਾ ਚੱਲੀਏ ਤਾਂ ਉਹ ਚੱਲ ਨਹੀਂ ਸਕਦੀ। ਦੁਨੀਆ ਤੇ ਕਿਤੇ ਵੀ ਪੰਜ ਪ੍ਰਧਾਨੀ ਨਹੀਂ ਚੱਲੀ। ਦੁਨੀਆ ਦੇ ਕਿੰਨੇ ਮੁਲਕ ਹਨ, ਕਿਸੇ 'ਚ ਮੈਨੂੰ ਪੰਜ ਪ੍ਰਧਾਨੀ ਦਵਾ ਦਿਓ। ਕਮਿਊਨਿਸਟ ਮੁਲਕ ਕਹਿੰਦੇ ਹੁੰਦੇ ਸੀ ਅਸੀਂ ਪ੍ਰੈਜ਼ੀਡੀਅਮ ਨਾਲ ਚਲਾਉਂਦੇ ਹਾਂ, ਸਾਡੀ ਪੋਲਿਟ ਬਿਊਰੋ ਹੈ। ਮੈਨੂੰ ਰਸ਼ੀਆ ਦੀ ਪੋਲਿਟ ਬਿਊਰੋ ਦੱਸ ਦਿਓ ਕਿੱਥੇ ਪੁਤਿਨ ਤੋਂ ਬਗੈਰ, ਮੈਨੂੰ ਸ਼ੀ ਜਿਨਪਿੰਗ ਤੋਂ ਬਗੈਰ ਚਾਈਨਾ ਦੀ ਦੱਸ ਦਿਓ ਕਿੱਥੇ ਹੈ, ਮੈਨੂੰ ਹਿੰਦੁਸਤਾਨ ਦੇ ਕਮਿਊਨਿਸਟਾਂ ਦੀ ਦੱਸ ਦਿਓ ਪੋਲਿਟ ਬਿਊਰੋ ਕਿੱਥੇ ਹੈ। ਇਸ ਕਰਕੇ ਇਹ ਬੀਬਾ ਨਾ ਪੋਲਿਟ ਬਿਊਰੋ ਨਾ ਇਹ ਪ੍ਰੈਜ਼ੀਡੀਅਮ, ਇਹ ਨਹੀਂ ਚੱਲਦੇ ਕਦੇ। ਫੌਜ ਹੈ, ਲੜਦੀ ਹੈ, ਕਿ ਫੌਜ ਦੀ ਪ੍ਰੈਜ਼ੀਡੀਅਮ ਫੈਸਲਾ ਕਰ ਲੂਗੀ? ਉਧਰ ਜੰਗ ਲੱਗੀ ਹੈ। ਜਿੰਨਾ ਚਿਰ ਇੱਕ ਉਹਦਾ ਹੈੱਡ ਨਹੀਂ ਹੋਏਗਾ, ਰਾਏ ਦੇਣ ਵਾਲੇ ਹੋਣਗੇ, ਹੈੱਡ ਇੱਕ ਹੋਏਗਾ, ਜੇ ਉਹਦੀ ਕਮਾਂਡ ਨਹੀਂ ਹੋਏਗੀ ਫੌਜ ਤਾਂ ਉਸ ਵੇਲੇ ਫੇਲ ਹੋ ਜਾਏਗੀ। ਇਸ ਕਰਕੇ ਬੀਬਾ ਰਾਏ ਕਿਸੇ ਦੀ ਕੋਈ ਵੀ ਹੋ ਸਕਦੀ, ਮੈਂ ਉਸ ਦੀ ਰਾਏ ਨੂੰ ਨਾ ਕੱਟਾਂ, ਨਾ ਮੈਂ ਉਹ 'ਤੇ ਕਮੈਂਟ ਕਰਾਂ, ਲੇਕਿਨ ਤੁਹਾਡੇ ਸਵਾਲ ਦਾ ਜਵਾਬ ਮੈਂ ਇਹ ਦਿੰਦਾ ਕਿ ਨਹੀਂ, ਜੇ ਚੱਲਣੀ ਹੈ ਪਾਰਟੀ, ਘਰ ਚੱਲਣਾ ਹੈ, ਦੇਸ਼ ਚੱਲਣਾ ਹੈ, ਕੋਈ ਦਫ਼ਤਰ ਚੱਲਣਾ ਹੈ, ਪਰਿਵਾਰ ਚੱਲਣਾ ਹੈ, ਤਾਂ ਉਹ ਆਖਰ ਇੱਕ ਬੰਦੇ ਦੀ ਰਾਏ, ਚਾਹੇ ਉਹ ਸਭ ਤੋਂ ਛੋਟਾ ਹੋਵੇ ਉਮਰ 'ਚ, ਚਾਹੇ ਸਭ ਤੋਂ ਵੱਡਾ ਹੋਵੇ, ਚਾਹੇ ਬੀਬੀ ਹੋਵੇ ਚਾਹੇ ਬੰਦਾ ਹੋਵੇ, ਇਹ ਵੀ ਸਵਾਲ ਨਹੀਂ। ਲੜਕੀ ਵੀ ਸਿਆਣੀ ਹੋ ਸਕਦੀ ਹੈ, ਮਾਂ ਵੀ ਸਿਆਣੀ ਹੋ ਸਕਦੀ ਹੈ, ਧੀ ਵੀ ਸਿਆਣੀ ਹੋ ਸਕਦੀ ਹੈ, ਪੁੱਤ ਵੀ ਸਿਆਣਾ ਹੋ ਸਕਦਾ, ਪਿਓ ਵੀ ਸਿਆਣਾ ਹੋ ਸਕਦਾ। ਇਸ ਕਰਕੇ ਇਹਦੇ 'ਚ ਕੋਈ ਨਹੀਂ, ਇਹ ਨਹੀਂ ਫਰਕ ਕੌਣ ਹੈ, ਫਰਕ ਇਹ ਹੈ ਕਿ ਇੱਕ ਰਾਏ ਉਹਦੇ ਤੇ ਸਾਰਾ ਕਿ ਯਾਰ ਆਪਣੇ ਚਾਹ ਫਲਾਣਾ ਸਿਆਣਾ, ਇਹਦੀ ਗੱਲ ਠੀਕ ਹੈ, ਆਪਾਂ ਇਹਦੀ ਮੰਨਿਆ ਮੰਨ ਕਰਕੇ ਕਰੋ, ਰਾਏ ਕਰੋ, ਲੇਕਿਨ ਫੈਸਲਾ ਅਖੀਰ ਇੱਕ ਤੇ। ਸੋ ਇਸ ਕਰਕੇ ਬੀਬਾ ਮੇਰੀ ਰਾਏ ਦੇ ਮੁਤਾਬਕ ਜਿਹੜਾ ਹੈ ਉਹ ਸਿਸਟਮ ਤਾਂ ਇਹੀ ਹੈ ਜਿਹੜਾ ਸਭ ਤੋਂ ਵਧੀਆ, ਪ੍ਰਧਾਨ ਤੋਂ ਅੱਛਾ ਕੋਈ ਫੈਸਲਾ ਹੋ ਨਹੀਂ ਸਕਦਾ।
ਉਸ ਦੇ ਨਾਲ ਹੀ ਭਾਈ ਅੰਮ੍ਰਿਤਪਾਲ ਦੇ ਸਾਥੀਆਂ ਦੀ ਹੋਰ NSA ਵਧਾ ਦਿੱਤਾ ਹੈ। ਇਸ ਸਮੇਂ ਚੋਣਾਂ ਤੋਂ ਪਹਿਲਾਂ ਅਜਿਹਾ ਫੈਸਲਾ ਆਉਣਾ ਤੇ ਲਗਾਤਾਰ ਭਾਈ ਅੰਮ੍ਰਿਤਪਾਲ ਦੇ ਨਾਲ ਲੋਕ ਜੁੜੇ ਹੋਏ ਆ, ਤੁਸੀਂ ਕਿਵੇਂ ਦੇਖਦੇ ਹੋ?
ਬੀਬਾ ਜੋ ਵੀ ਕਾਨੂੰਨ ਇਸ ਤਰ੍ਹਾਂ ਦੇ ਨੇ, ਕਿਸੇ ਤੇ ਵੀ, ਇੱਕ ਤੇ ਧੱਕਾ ਕਰਦੇ ਨੇ, ਪਾਰਟੀ ਤੇ ਕਰਦੇ ਨੇ, ਕਿਸੇ ਤੇ ਵੀ ਕਰ, ਸਾਡੇ ਵਿਰੋਧੀ ਤੇ ਵੀ ਕਰਦੇ ਨੇ। ਮੈਂ ਕਹਿੰਦਾ ਕਦੇ ਵੀ ਜਿਹੜੇ ਸਰਕਾਰ ਧੱਕਾ ਕਰਦੀ ਹੈ, ਇਹ ਮਾੜਾ ਹੈ, ਗਲਤ ਫੈਸਲੇ ਨੇ ਇਹ। ਜਿਸ ਬੰਦੇ ਨੇ ਵਿਧਾਨ ਦੀ ਸਹੁੰ ਖਾ ਲਈ ਹੈ, ਲਿਖਤੀ ਸਹੁੰ ਖਾ ਲਈ ਹੈ, ਬੋਲ ਕੇ ਦਫ਼ਤਰ 'ਚ ਸਹੁੰ ਖਾ ਲਈ ਹੈ, ਤੇ ਫਿਰ ਲੋਕਾਂ ਨੇ ਵੋਟਾਂ ਪਾਤੀਆਂ ਤੇ ਫਿਰ ਉਸ ਬੰਦੇ ਦਾ ਕਿੱਥੇ ਰਹਿ ਗਿਆ? ਇਸ ਕਰਕੇ ਮੈਂ ਸਮਝਦਾ ਕਿ ਸਰਕਾਰ ਇਹ ਗੈਰ ਕਾਨੂੰਨੀ ਕਰ ਰਹੀ ਹੈ। ਹਾਂ, ਜੇ ਕੋਈ ਉਸਦਾ ਕੋਈ ਗੁਨਾਹ ਵੱਖਰਾ, ਉਹ ਜਿਹੜਾ ਐਕਟ ਲੱਗਦਾ ਉਹ ਕਰ ਲੈਣ, ਲੇਕਿਨ ਜੋ NSA ਵਾਰ-ਵਾਰ ਵਧਾਉਣਾ, NSA ਤਾਂ ਉਸ 'ਤੇ ਹੁੰਦਾ ਕਿ ਦੇਸ਼ ਦੇ ਖਿਲਾਫ ਕੋਈ ਸਾਜ਼ਿਸ਼ ਕਰ ਰਿਹਾ, ਜਾਂ ਤਾਂ ਦੱਸਣ ਕਿ ਕੀ ਸਾਜ਼ਿਸ਼ ਹੈ। ਇਸ ਕਰਕੇ ਮੈਂ ਇੰਡੀਵਿਜੂਅਲ ਦੀ ਬਜਾਏ ਮੈਂ ਜਨਰਲੀ ਗੱਲ ਕਰਦਾ ਕਿ ਸਾਰੇ ਦੇਸ਼ 'ਚ ਇੱਕ ਤੇ ਨਹੀਂ, ਮੇਰੇ ਖਿਆਲ ਹਿੰਦੁਸਤਾਨ 'ਚ ਘੱਟੋ ਘੱਟ 100 ਬੰਦੇ ਤੇ ਜੇ ਕੋਈ ਵਿਦਵਾਨ ਬੋਲਦਾ ਉਹ 'ਤੇ ਲਾ ਦਿੰਦੇ ਨੇ, ਜੇ ਕੋਈ ਲਿਖਾਰੀ ਲਿਖਦਾ ਉਹ 'ਤੇ ਲਾ ਦਿੰਦੇ ਨੇ, ਜੇ ਕੋਈ ਪਾਰਟੀ ਬੋਲਦੀ ਉਹ 'ਤੇ ਲਾ ਦਿੰਦੇ ਨੇ, ਕਿਸੇ 'ਤੇ ED ਭੇਜ ਦਿੰਦੇ ਨੇ, ਕਿਸੇ 'ਤੇ NSA ਲਾ ਦਿੰਦੇ ਨੇ। ਇਹ ਸਾਰੇ ਦੇਸ਼ 'ਚ ਹੀ ਹੋ ਰਿਹਾ। ਇਸੇ ਕਰਕੇ ਆਪੋਜੀਸ਼ਨ ਇਕੱਠੀ ਹੋਈ ਨਾ, ਆਪੋਜੀਸ਼ਨ ਇਕੱਠੀ ਇਸੇ ਕਰਕੇ ਹੋਈ, ਸ਼ਾਇਦ ਨਾ ਹੋ ਸਕਦੀ। ਸੋ ਮੈਂ ਸਮਝਦਾ ਇਹ ਤਰੀਕਾ ਠੀਕ ਨਹੀਂ, ਕਿਸੇ ਇੱਕ ਤੇ ਨਹੀਂ, ਕਿਸੇ ਕਿਸੇ ਥਾਂ ਤੇ ਵੀ ਸਰਕਾਰ ਧੱਕਾ ਕਰਦੀ ਹੈ, ਇਹ ਤਰੀਕਾ ਗਲਤ ਹੈ।
ਅਕਾਲੀ ਦਲ ਦੇ ਸੀਨੀਅਰ ਲੀਡਰ ਚੰਦੂਮਾਜਰਾ ਦੀ ਵੱਲੋਂ ਵੀ ਇਸ ਦੇ ਉੱਤੇ ਇੱਕ ਟਵੀਟ ਵੀ ਕੀਤਾ ਗਿਆ ਸੀ ਤੇ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਭਾਈ ਅੰਮ੍ਰਿਤਪਾਲ ਦੀ ਰਿਹਾਈ ਦੇ ਲਈ ਅਨੰਦਪੁਰ ਸਾਹਿਬ ਤੋਂ ਯਾਤਰਾ ਕੱਢੀ ਜਾਵੇਗੀ। ਤਾਂ ਕਹਿ ਸਕਦੇ ਹਾਂ ਕਿ ਹੁਣ ਅਕਾਲੀ ਦਲ ਵੀ ਭਾਈ ਅੰਮ੍ਰਿਤਪਾਲ ਦੇ ਨਾਲ ਖੜੀ ਨਜ਼ਰ ਆ ਰਹੀ ਹੈ?
ਅਕਾਲੀ ਦਲ ਬੀਬਾ ਇੱਕ ਪਾਰਟੀ ਹੈ, ਅਕਾਲੀ ਦਲ ਪਾਰਟੀ ਦੇ ਨਾਲ ਤਾਂ ਕੋਈ ਖੜ ਸਕਦਾ, ਸਾਡੇ ਏਜੰਡੇ ਨੂੰ ਕੋਈ ਜੇ ਤਾਂ ਸਾਡੇ ਏਜੰਡੇ 'ਚ ਕੋਈ ਨੁਕਸ ਕੱਢਦਾ, ਸਾਡੇ ਏਜੰਡੇ ਤੋਂ ਕੋਈ ਏਜੰਡਾ ਅੱਗੇ ਲੈ ਕੇ ਜਾਂਦਾ। ਜਿਹੜੀ 103 ਸਾਲ ਪੁਰਾਣੀ ਪਾਰਟੀ ਹੈ, ਉਹ ਕਿਸੇ ਦੇ ਮਗਰ ਲੱਗੂ ਕਿ ਉਹ ਪਾਰਟੀ ਉਹ ਆਪਦਾ ਕੰਮ ਕਰੂਗੀ? ਅਸੀਂ ਆਪਦਾ ਕੰਮ ਕਰੀ ਜਾ ਰਹੇ ਹਾਂ। ਇਸ ਕਰਕੇ ਇੱਕ ਬੰਦੇ ਦਾ ਟਵੀਟ ਕੀ ਕਹਿੰਦਾ ਨਹੀਂ, ਇਹ ਤਾਂ ਪਾਰਟੀ 'ਚ ਰਾਏ ਹੋ ਕੇ ਪਾਰਟੀ ਫੈਸਲਾ ਕਰਦੇ ਨੇ ਤੇ ਲੇਕਿਨ ਪਾਰਟੀ ਹਮੇਸ਼ਾ ਪਾਰਟੀ ਆਪਦੇ ਨਿਸ਼ਾਨੇ ਤੇ ਅੱਗੇ ਵਧਦੀ ਹੈ, ਨਾ ਕਿ ਕਿਸੇ ਇੱਕ ਲਾਈਨ ਤੇ ਕੋਈ ਇੱਕ ਬੰਦਾ ਕਹਿੰਦਾ ਉਹਦੇ ਮੁਤਾਬਕ ਵਧਦੀ ਹੈ। ਕੋਈ ਇੰਡੀਵਿਜੂਅਲ ਰਾਏ ਕੋਈ ਵੀ ਦੇ ਸਕਦਾ ਹੈ, ਲੇਕਿਨ ਪਾਰਟੀ ਆਪਦੇ ਨਿਸ਼ਾਨੇ ਤੇ, ਜੋ ਸਾਡਾ ਨਿਸ਼ਾਨਾ ਹੈ, ਜੋ ਸਾਡਾ ਐਲਾਨਨਾਮਾ, ਅਸੀਂ ਉਹ 'ਤੇ ਕੰਮ ਕਰ ਰਹੇ ਹਾਂ, ਕਰਦੇ ਰਹਾਂਗੇ ਔਰ ਇਹ ਤੋਂ ਪਹਿਲਾਂ ਕਰਦੇ ਆ ਰਹੇ ਹਾਂ। ਇਹਨਾਂ ਮਸਲਿਆਂ ਤੇ ਵੀ ਅਸੀਂ ਇਹਨਾਂ ਦੇ ਵਕੀਲ ਐਸਜੀਪੀਸੀ ਨੇ ਸਾਰਾ ਕੁਝ ਕੀਤਾ ਇਹਨਾਂ ਦਾ। ਇਸ ਕਰਕੇ ਅਸੀਂ ਜਿੱਥੇ ਕਿਤੇ ਵੀ ਧੱਕਾ ਹੁੰਦਾ, ਅਸੀਂ ਉਹਦੀ ਮਦਦ ਤੇ ਆਉਂਦੇ ਹਾਂ। ਪਹਿਲਾਂ ਕਿਸਾਨੀ ਮੂਵਮੈਂਟ ਆਈ, ਅਸੀਂ ਉਹਦੀ ਮਦਦ ਤੇ ਵੀ ਆਏ, ਅਸੀਂ ਉਹਨਾਂ ਦੀ ਵੀ ਜ਼ਮਾਨਤਾਂ ਕਰਾਈਆਂ, ਇਹਨਾਂ ਕੇਸਾਂ 'ਚ ਵੀ ਅਸੀਂ ਵਕੀਲ ਕਰਾਏ, ਫੀਸਾਂ ਦੇ ਕੇ ਆਏ। ਸੋ ਇਸ ਕਰਕੇ ਇੰਡੀਵਿਜੂਅਲ ਨਹੀਂ, ਪਾਰਟੀ ਆਪਦੀ ਲਾਈਨ ਤੇ ਜਾ ਰਹੀ ਹੈ। ਉਹ ਸਾਡੀ ਇੱਕ ਲਾਈਨ ਦੇ ਮੁਤਾਬਕ ਇਸ ਚੱਲ ਰਿਹਾ, ਉਹ ਕੋਈ ਵੀ ਹੋਵੇ, ਕੋਈ ਇੱਕ ਬੰਦਾ ਨਹੀਂ ਕਿ ਫਲਾਣਾ ਇੱਕ ਬੰਦਾ, ਕਿਸੇ ਨਾਲ ਵੀ ਧੱਕਾ ਹੁੰਦਾ, ਹਰ ਥਾਂ ਤੇ ਅਸੀਂ ਲੜਾਈ ਲੜਦੇ ਹਾਂ। ਇੱਕ ਜਿੰਨੇ ਬੰਦੀ ਸਿੱਖ ਅਸੀਂ ਸਾਰਿਆਂ ਤੋਂ ਖੜਾ ਕੀਤਾ। ਬੀਬੀ ਕਿਉਂ ਕੀਤੀ ਰਾਜੋਆਣਾ ਖੜੀ ਕੀਤੀ? ਇਸੇ ਕਰਕੇ ਕੀਤੀ ਕਿ ਭਾਈ ਦੇਖੋ, ਇਹ ਜੇਲ੍ਹ 'ਚ ਬੈਠੇ, ਤੁਸੀਂ ਸਪੋਰਟ ਦਿਓ, ਲੇਕਿਨ ਲੋਕਾਂ ਨੇ ਉਸ ਗੱਲ ਨੂੰ ਨਹੀਂ ਮੰਨਿਆ। ਸੋ ਅਸੀਂ ਆਪਣੇ ਤੌਰ ਤੇ ਜੋ ਹੈ ਡੈਮੋਕ੍ਰੈਟਿਕ ਚਾਰਾਜੋਰੀ ਅਕਾਲੀ ਦਲ ਆਪਣੀ ਲਾਈਨ ਤੇ ਚੱਲ ਕੇ ਕਰ ਰਿਹਾ। ਉਹਦੇ 'ਚ ਲਾਈਨ 'ਚ ਇੱਕ ਇਹ ਹਿੱਸਾ ਵੀ ਹੈ ਕਿ ਕਿਸੇ ਨਾਲ ਜ਼ਿਆਦਤੀ ਹੁੰਦੀ ਹੈ ਤਾਂ ਉਹ 'ਤੇ ਲੜਨਾ, ਜ਼ੁਲਮ ਦੇ ਖਿਲਾਫ ਲੜਨਾ।
ਪਰ ਉਸ ਦੇ ਨਾਲ ਹੀ ਅਕਾਲੀ ਦਲ ਦੇ ਵੱਲੋਂ ਆਪਣੇ ਉਮੀਦਵਾਰ ਵੀ ਖੜੇ ਕੀਤੇ ਗਏ ਵਿਰੋਧੀ ਧਿਰ ਦੇ ਤੌਰ ਤੇ।
ਉਮੀਦਵਾਰ ਤਾਂ ਬੀਬਾ ਡੈਮੋਕ੍ਰੇਸੀ ਹੈ, ਕੋਈ ਜੇ ਸਾਨੂੰ ਕਿਸੇ ਨੇ ਅਪੀਲ ਕੀਤੀ ਵੀ ਤੁਸੀਂ ਨਾ ਖੜੇ ਕਰੋ।
ਅਨੁਸ਼ਾਸਨ ਕਮੇਟੀ ਦੇ ਪ੍ਰਧਾਨ ਬਣ ਚੁੱਕੇ ਹਨ ਤੇ ਕੁਝ ਦਿਨ ਪਹਿਲਾਂ ਹੀ ਜਿਸ ਤਰ੍ਹਾਂ ਚਰਨਜੀਤ ਬਰਾੜ ਦੇ ਵੱਲੋਂ ਇੱਕ ਖੁੱਲ੍ਹਾ ਪੱਤਰ ਲਿਖਿਆ ਗਿਆ ਸੀ, ਕਿ ਉਸ ਤੋਂ ਬਾਅਦ ਉਸ ਦੇ ਉੱਤੇ ਕੋਈ ਐਕਸ਼ਨ ਲਿਆ ਜਾਵੇਗਾ?
ਬੀਬਾ, ਜਿਹੜੇ ਪੱਤਰ ਨਾ ਇਸ ਤਰ੍ਹਾਂ ਚੱਲਦੀਆਂ ਰਹਿੰਦੀਆਂ ਗੱਲਾਂ, ਇੰਡੀਵਿਜੂਅਲ ਗੱਲਾਂ ਹੁੰਦੀਆਂ ਰਹਿੰਦੀਆਂ। ਕਦੇ ਅਸੀਂ ਇੰਡੀਵਿਜੂਅਲ ਗੱਲ ਤੇ ਹਰ ਕਿਤੇ ਕੋਈ ਐਕਸ਼ਨ ਲੈਣਾ ਜ਼ਰੂਰੀ ਨਹੀਂ ਹੁੰਦਾ।
ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅਗਲਾ ਸਟੈਂਡ ਰਹੇਗਾ ਅਕਾਲੀ ਦਲ ਦਾ, ਕਿਉਂਕਿ ਇਲੈਕਸ਼ਨ ਸਿਰ ਤੇ ਨੇ? ਇਸ ਤੋਂ ਪਹਿਲਾਂ ਜੇ ਹਾਲਾਤ ਦੇਖਿਆ ਜਾਵੇ ਤਾਂ 10 ਸੀਟਾਂ ਤੇ ਜ਼ਮਾਨਤ ਜ਼ਬਤ ਹੋ ਗਈ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਲੋਕ ਅਕਾਲੀ ਦਲ ਨੂੰ ਚਾਹੁੰਦੇ ਨੇ। ਕੀ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਚੀਜ਼ ਤੇ ਕੰਮ ਕਰਨ ਦੀ ਲੋੜ ਹੈ?
ਜੋ ਸਾਡਾ ਬੀਬਾ ਮੈਨੀਫੈਸਟੋ ਹੈ, ਉਹ ਮੈਨੀਫੈਸਟੋ ਸਾਡਾ ਇਹੀ ਏਜੰਡਾ ਹੈ, ਪੰਜਾਬ ਦੇ ਮਸਲੇ। ਉਹ ਏਜੰਡਿਆਂ ਤੇ ਅਸੀਂ ਪੰਜਾਬ ਦੇ ਮਸਲੇ ਨੇ, ਸਿੱਖ ਧਰਮ ਦੇ ਮਸਲੇ ਨੇ, ਪੰਜਾਬੀਆਂ ਦੇ ਮਸਲੇ ਨੇ, ਆਰਥਿਕ ਵੀ ਨੇ, ਧਾਰਮਿਕ ਵੀ ਨੇ, ਪੋਲੀਟੀਕਲ ਵੀ ਨੇ। ਇਸ ਕਰਕੇ ਉਹਨਾਂ ਮਸਲਿਆਂ ਤੇ ਹੀ ਸਾਡੀ ਲੜਾਈ ਜਾਰੀ ਹੈ, ਜਾਰੀ ਰਹੇਗੀ। ਉਹਨਾਂ ਤੇ ਅਗਲੀ ਚੋਣ ਲੜਾਂਗੇ। ਇਹ ਮੈਂ ਤੁਹਾਨੂੰ ਪਹਿਲਾਂ ਵੀ ਸਾਫ਼ ਕਰਤਾ ਕਿ ਇਹ ਲੜਾਈ ਸਾਥੋਂ ਥੋੜ੍ਹੀ ਜਿਹੀ ਵੱਖਰੀ ਹੋ ਗਈ। ਲੋਕਾਂ ਨੂੰ ਇੱਕ ਭੁਲੇਖਾ ਪੈ ਗਿਆ ਕਿ ਜਿੱਤਣ ਤੋਂ ਬਾਅਦ ਥਰਡ ਕਿੱਥੇ ਜਾਣਗੇ। ਉਦੋਂ ਲੋਕਾਂ ਦੇ ਦਿਮਾਗ 'ਚ ਨਹੀਂ ਆ ਕਿ ਥਰਡ ਥਾਂ ਤੇ ਵੀ ਖੜ੍ਹੇ ਹੋ ਸਕਦਾ। ਮੈਂ ਅੱਜ ਵੀ ਕਹਿਣਾ ਕਿ ਅਸੀਂ ਇੰਡੀਪੈਂਡੈਂਟਲੀ ਵਰਕ ਕਰਾਂਗੇ। ਅੱਜ ਸਾਡਾ ਮੈਂਬਰ ਜੋ ਵੀ ਹੈ, ਉੱਥੇ ਜਾ ਕੇ ਨਾ ਲੈਫਟ ਨਾ ਰਾਈਟ, ਸਿੱਧਾ ਆਪਣੀ ਡਾਇਰੈਕਸ਼ਨ, ਜੋ ਸਾਡਾ ਇਸ਼ੂ ਹੈ ਉਹ 'ਤੇ ਬੋਲੇਗਾ, ਉਹ 'ਤੇ ਗੱਲ ਕਰੇਗਾ। ਕਿਸੇ ਨਾਲ ਇੱਧਰ ਉੱਧਰ ਵੋਟ ਦਾ ਮਤਲਬ ਕੋਈ ਨਹੀਂ। ਭਾਵੇਂ ਅਸੀਂ ਇਕੱਲੇ ਰਹਿ ਜਾਈਏ, ਭਾਵੇਂ ਸਾਡੇ ਨਾਲ ਪਾਰਟੀਆਂ ਹੋ ਜਾਣ ਦੂਸਰੀਆਂ, ਸਾਡੀ ਰਾਏ 'ਤੇ ਆ ਜਾਣ, ਜਿਹੜੀਆਂ ਕਿ ਇਸ ਰਾਏ 'ਤੇ ਆ ਰਹੀਆਂ ਨੇ।
ਇਸ ਕਰਕੇ ਸਾਡੇ ਭਾਵੇਂ ਕਿਸਾਨੀ ਮਸਲੇ ਨੇ, ਭਾਵੇਂ ਸਾਡੇ ਆਰਥਿਕ ਮਸਲੇ ਨੇ, ਭਾਵੇਂ ਸਾਡੇ ਫੈਡਰਲ ਸਿਸਟਮ ਦੇ ਮਸਲੇ ਨੇ, ਭਾਵੇਂ ਸਾਡੇ ਧਰਮ ਦੇ ਮਸਲੇ ਨੇ, ਅਸੀਂ ਉਹਨਾਂ ਤੇ ਲੜਦੇ ਹਾਂ, ਲੜਦੇ ਰਹਾਂਗੇ ਤੇ ਅਖੀਰ ਜਿੱਤ ਪ੍ਰਾਪਤ ਕਰਾਂਗੇ। ਜਿਹੜੀ ਡੈਮੋਕ੍ਰੇਸੀ ਆ, ਉਹਦੇ 'ਚ ਲੜਾਈ ਕਰਨੀ ਹੁੰਦੀ ਹੈ, ਵੋਟਾਂ ਦੀ ਲੜਾਈ ਕਰਾਂਗੇ ਔਰ ਲੋਕ ਅਗਲੀਆਂ ਵੋਟਾਂ ਸਾਡਾ ਸਾਥ ਦੇਣਗੇ, ਸਾਨੂੰ ਯਕੀਨ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਅਕਾਲੀ ਦਲ ਦੇ ਵੱਲੋਂ ਹੁਣ ਇੱਕ ਥਰਡ ਫਰੰਟ ਬਣ ਕੇ ਵੱਖਰੇ ਤੌਰ ਤੇ ਲੜਿਆ ਜਾਵੇਗਾ ਆਪਣੇ ਮੁੱਦਿਆਂ ਨੂੰ ਲੈ ਕੇ। ਖੇਤਰੀ ਪਾਰਟੀ ਹੈ, ਪੰਜਾਬ ਦੇ ਮੁੱਦਿਆਂ ਨੂੰ ਚੱਕ ਕੇ ਜਿਹੜੀ ਹੁਣ ਗੱਲਬਾਤ ਕੀਤੀ ਜਾਵੇਗੀ। ਤਾਂ ਹੁਣ ਦੇਖਣਾ ਹੋਵੇਗਾ ਕਿ ਜਿਮਨੀ ਚੋਣਾਂ ਦੇ ਵਿੱਚ ਇਸ ਦਾ ਨਤੀਜਾ ਕੀ ਰਹੇਗਾ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, ਚੰਡੀਗੜ੍ਹ।